ਪੰਜਾਬ ਦੀ ਪੀੜ੍ਹੀ ਦਾ ਦਿਨੋਂ ਦਿਨ ਬੁਰਾ ਹਾਲ ਹੁੰਦਾ ਜਾ ਰਿਹਾ। ਜੇਕਰ ਗੱਲ ਕਰਦੇ ਹਾਂ ਕਿਸੇ ਵੀ ਵੱਡੇ ਸ਼ਹਿਰ ਦੀ, ਚਾਹੇ ਉਹ ਬਰਨਾਲਾ ਹੈ, ਅੰਮ੍ਰਿਤਸਰ ਹੈ, ਜਲੰਧਰ ਆ ਜਾਂ ਫਿਰ ਲੁਧਿਆਣਾ ਸ਼ਹਿਰ ਆ, ਮਾਪੇ ਆਪਦੀਆਂ ਧੀਆਂ ਨੂੰ ਬਾਹਰ ਪੜ੍ਹਾਈ ਕਰਨ ਲਈ ਭੇਜਦੇ ਆ ਕਾਲਜਾਂ ਦੇ ਵਿੱਚ ਜਾਂ ਫਿਰ ਯੂਨੀਵਰਸਿਟੀਆਂ ਦੇ ਵਿੱਚ ਤੇ ਸਕੂਲਾਂ ਦੇ ਵਿੱਚ। ਮੁੰਡਿਆਂ ਨੂੰ ਵੀ ਸੇਮ ਉਹੀ ਪ੍ਰੋਸੈਸ ਨਾਲ ਸਕੂਲਾਂ ਕਾਲਜਾਂ ਦੇ ਵਿੱਚ ਭੇਜਿਆ ਜਾਂਦਾ। ਪਰ ਪਿੱਛੇ ਤੁਸੀਂ ਬੈਕਗ੍ਰਾਉਂਡ ਦੇ ਵਿੱਚ ਵੀਡੀਓ ਦੇਖ ਰਹੇ ਹੋ, ਘੱਟੋ ਘੱਟ ਵੀਹ ਜਗ੍ਹਾ ਦੇ ਉੱਤੇ ਬਰਨਾਲੇ ਦੇ ਵਿੱਚ ਛਾਪੇਮਾਰੀ ਕੀਤੀ ਗਈ ਆ। ਇਸ ਤੋਂ ਇਲਾਵਾ ਜਲੰਧਰ ਦੇ ਦਸ ਤੋਂ ਪੰਦਰਾਂ ਹੋਟਲਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਆ। ਅੰਮ੍ਰਿਤਸਰ, ਲੁਧਿਆਣਾ, ਹੋਰ ਵੀ ਕਈ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ ਜਿੰਨੇ ਵੀ ਉੱਥੋਂ ਯੂਥ ਨਿਕਲਿਆ ਹੈ, ਸਾਰਾ ਸਾਰਾ ਜਿਨ੍ਹਾਂ ਦੀ ਉਮਰ ਸਿਰਫ ਅਠਾਰਾਂ ਸਾਲ ਤੋਂ ਲੈ ਕੇ ਅਠਾਈ ਸਾਲ ਦੇ ਵਿੱਚ ਵਿੱਚ ਆ, ਜਿੰਨੇ ਵੀ ਪੰਜਾਬੀ ਮੁੰਡੇ ਕੁੜੀਆਂ ਦੀਆਂ ਉੱਥੋਂ ਅਸ਼ਲੀਲ ਵੀਡੀਓਜ਼ ਵਾਇਰਲ ਹੁੰਦੀਆਂ ਆਪਾਂ ਨੂੰ ਅਕਸਰ ਹੀ ਨਜ਼ਰ ਆਉਂਦੀਆਂ ਹੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ। ਇੱਕ ਚੀਜ਼ ਨਹੀਂ ਸਮਝ ਆਉਂਦੀ ਕਿ ਦੁਨੀਆ ਜਾ ਕਿੱਧਰ ਨੂੰ ਵੜੀ ਆ। ਰੱਬ ਦਾ ਨਾਂ ਲੈਣਾ ਲੋਕੀ ਭੁੱਲ ਚੁੱਕੇ ਆ, ਮਾਪਿਆਂ ਦੀ ਇੱਜ਼ਤ ਕਰਨਾ ਭੁੱਲ ਚੁੱਕੇ ਆ। ਪੱਗ ਦੀ ਕੀ ਇੱਜ਼ਤ ਸੀ, ਪੱਗ ਦੀ ਕੀ ਮਰਿਆਦਾ ਸੀ, ਕੁੜੀਆਂ ਤਾਂ ਭੁੱਲ ਚੁੱਕੀਆਂ, ਨਾਲ ਮੁੰਡੇ ਵੀ ਭੁੱਲ ਚੁੱਕੇ ਆ। ਪਰ ਇਹ ਸਭ ਕੁਝ ਕਿਉਂ ਹੋ ਰਿਹਾ ਪੰਜਾਬ ਦੇ ਵਿੱਚ? ਆਪਾਂ ਨੂੰ ਪੜ੍ਹਾਈ ਕਰਨੀ ਚਾਹੀਦੀ ਆ, ਆਪਦੇ ਮਾਪਿਆਂ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਹੈ, ਪਰ ਆਪਣਾ ਨਾਮ ਰੋਸ਼ਨ ਕਿਹੜੇ ਪਾਸੇ ਹੋ ਰਿਹਾ ਹੈ? ਇੱਕ ਗਲਤ ਚੀਜ਼ਾਂ ਪਾਸੇ। ਹੁਣ ਇਸ ਉੱਤੇ ਨਾ ਤਾਂ ਮੈਂ ਕੁਝ ਜ਼ਿਆਦਾ ਬੋਲ ਸਕਦਾ, ਨਾ ਹੀ ਜ਼ਿਆਦਾ ਕੋਈ ਕਾਰਵਾਈਆਂ ਕਰ ਸਕਦਾ, ਕਿਉਂਕਿ ਕਾਰਵਾਈਆਂ ਆਲਰੇਡੀ ਜਿਹੜੀ ਪੁਲਿਸ ਕਰ ਰਹੀ ਆ। ਹੁਣ ਕਈ ਬਹੁਤ ਵੱਡੇ ਵਿਦਵਾਨ ਕਮੈਂਟਾਂ ਦੇ ਵਿੱਚ ਆਉਣਗੇ ਤੇ ਜਿਹੜੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਗੱਲ ਕਰਨਗੇ, ਪਰ ਮੈਂ ਸਿਰਫ ਇੱਕ ਗੱਲ ਹੀ ਕਹਿਣਾ ਚਾਹੁੰਦਾ, ਮੈਂ ਕੋਈ ਰੱਬ ਨਹੀਂ ਹੈਗਾ, ਮੈਂ ਕੋਈ ਵੱਡਾ ਕਹਿੰਦੇ ਕਿ ਪੁਰਸਕਾਰ ਵਾ ਦੇਣ ਵਾਲਾ ਬੰਦਾ ਨਹੀਂ ਹੈਗਾ ਕਿ ਮੈਂ ਤੁਹਾਨੂੰ ਸੁਝਾਅ ਦੇਵਾਂ। ਤੁਸੀਂ ਆਪਦੀ ਜ਼ਿੰਦਗੀ ਦੇ ਖੁਦ ਤੁਸੀਂ ਮਾਲਕ ਹੋ, ਚਾਹੇ ਇੱਕ ਕੁੜੀ ਹੈ ਚਾਹੇ ਇੱਕ ਮੁੰਡਾ ਹੈ। ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦਾ, ਜੇ ਤੁਸੀਂ ਗੁਰਦੁਆਰੇ ਅੰਦਰ ਜਾਂਦੇ ਹੋ, ਮੰਦਿਰ 'ਚ ਜਾਂਦੇ ਹੋ, ਮਸਜਿਦ ਜਾਂਦੇ ਹੋ, ਤਾਂ ਰੱਬ ਇੱਕ ਗੱਲ ਕਹਿੰਦਾ ਹੈ, ਕਰਮਾਂ ਦਾ ਫਲ ਭੁਗਤਣਾ ਪੈਂਦਾ ਹੈ। ਜਿਹੜਾ ਅੱਜ ਧੀਆਂ ਪੁੱਤ ਕੰਮ ਕਰ ਰਹੇ ਆ, ਕੱਲ੍ਹ ਨੂੰ ਆਪਣੇ ਵੀ ਵਿਆਹ ਹੋਣਗੇ, ਆਪਣੇ ਵੀ ਧੀਆਂ ਪੁੱਤ ਹੋਣਗੇ, ਕੱਲ੍ਹ ਨੂੰ ਉਹਨਾਂ ਦੀਆਂ ਵੀਡੀਓਜ਼ ਵਾਇਰਲ ਹੋਣਗੀਆਂ ਤੇ ਤਾਂ ਉਦੋਂ ਆਪਾਂ ਬੁੱਢੀ ਉਮਰੇ ਫੋਨ ਚਲਾਉਂਦੇ ਹੋਵਾਂਗੇ ਤੇ ਯਾਦ ਕਰ ਰਹੇ ਹੋਵਾਂਗੇ, ਯਾਰ ਮੈਂ ਇਹੋ ਜਿਹੇ ਕਰਮ ਕੀਤੇ ਸੀ ਜਿਸ ਦੀ ਵਜ੍ਹਾ ਦੇ ਨਾਲ ਮੈਨੂੰ ਅੱਜ ਆਹ ਕਰਮ ਦੇਖਣ ਨੂੰ ਮਿਲ ਰਹੇ ਆ। ਤੇ ਵੀਹ ਤੇ ਬਲਜੀਤ ਨੇ ਉਹ ਗਾਣਾ ਗਾਇਆ ਸੀ ਨਾ, ਕਹਿੰਦਾ ਕਿ ਕੈਸੀ ਜੰਮੀ ਏ ਤੂੰ ਬੇਰੀਏ ਸਾਡੇ ਘਰੇ, ਸਿਰਾਂ ਦੀ ਪੱਗ ਲਾਹੁਣ ਲੱਗ ਗਈ। ਇੱਕ ਵਾਰ ਗਾਣਾ ਸਰਚ ਕਰਕੇ ਜ਼ਰੂਰ YouTube ਤੇ ਦੇਖਿਓ, ਪਰ YouTube ਤੋਂ ਗਾਣਾ ਹਟਾ ਦਿੱਤਾ ਗਿਆ ਸੀਗਾ ਕੁਛ ਨਿਕੰਮੇ ਲੋਕਾਂ ਦੀ ਵਜ੍ਹਾ ਦੇ ਨਾਲ। ਸੋ ਯਾਰ ਥੋੜ੍ਹਾ ਜਿਹਾ ਸੁਧਰਨਾ ਚਾਹੀਦਾ ਆਪਾਂ ਨੂੰ, ਥੋੜ੍ਹਾ ਜਿਹਾ ਕਾਮਨ ਸੈਂਸ ਨੂੰ ਯੂਜ਼ ਕਰਨਾ ਚਾਹੀਦਾ ਕਿ ਯਾਰ ਜੇ ਰੱਬ ਹੈਗਾ ਏ, ਮੈਂ ਗੁਰਦੁਆਰੇ ਜਾਂਦਾ ਏ, ਮੰਦਰ ਜਾਂਦਾ ਏ, ਮਸਜਿਦ ਜਾਂਦਾ ਏ, ਮਤਲਬ ਰੱਬ ਹੈਗਾ ਏ, ਮੈਂ ਮੰਨਦਾ ਏ ਰੱਬ ਨੂੰ। ਪਰ ਰੱਬ ਇਹ ਗੱਲ ਵੀ ਕਹਿੰਦਾ ਕਿ ਜੈਸਾ ਕਰੋਗੇ ਵੈਸਾ ਤੁਮ ਭਰੋਗੇ। ਜੇ ਆਪਾਂ ਚੰਗੇ ਕਰਮ ਕਰਾਂਗੇ ਤੇ ਆਪਾਂ ਚੰਗੇ ਕੰਮ ਚੰਗੀਆਂ ਚੀਜ਼ਾਂ ਮਿਲਣਗੀਆਂ ਨਾ, ਮਾੜੇ ਕਰਮ ਕਰਾਂਗੇ ਤੇ ਮਾੜੀਆਂ ਮਿਲਣਗੀਆਂ ਨਾ। ਸੋ ਥੋੜ੍ਹਾ ਜਿਹਾ ਆਪਾਂ ਨੂੰ ਦਿਮਾਗ ਨੂੰ ਯੂਜ਼ ਕਰਨਾ ਚਾਹੀਦਾ, ਯੂਥ ਨੂੰ ਵੀ ਸਮਝਣਾ ਚਾਹੀਦਾ ਯਾਰ ਜਵਾਨੀ ਆਈ ਆ, ਜਵਾਨੀ ਚੰਗੇ ਕੰਮਾਂ ਲਈ ਕੀਤੀ ਯੂਜ਼ ਕੀਤੀ ਜਾਂਦੀ ਆ, ਨਾ ਕਿ ਪੁੱਠੇ ਕੰਮਾਂ ਦੇ ਲਈ। ਸੋ ਇਹਨਾਂ ਕੰਮਾਂ ਦੇ ਵਿੱਚ ਕੁਝ ਰੱਖਿਆ ਤਾਂ ਹੈ ਨਹੀਂ। ਵੈਸੇ ਤੁਸੀਂ ਕਿਸੇ ਸਿਆਣੇ ਬੰਦੇ ਕੋਲੇ ਬੈਠੇ ਹੋ, ਬਜ਼ੁਰਗ ਕੋਲੇ, ਉਹੀ ਗੱਲ ਕਹੂਗਾ, ਪੁੱਤ ਗਲਤ ਕੰਮਾਂ ਦੇ ਵਿੱਚ ਕੁਝ ਨਹੀਂ ਪਿਆ, ਚੰਗੇ ਕੰਮ ਕਰੋਗੇ ਜ਼ਿੰਦਗੀ ਚੰਗੀ ਬਣੂਗੀ। ਮੈਂ ਵੈਸੇ ਗਿਆਨ ਕਿਉਂ ਵੰਡ ਰਿਹਾ? ਆਪਦੇ ਆਪਦੇ ਕਰਮ ਆਪਦੇ ਆਪਦੀ ਭੁਗਤਣੀ ਆ।